ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ Guru Nanak ਸਟੋਰ Maisar khana ਤੇ ਤੁਹਾਡਾ। ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਪਸ਼ਮੀਨੇ ਦੀ ਫੇਰ ਹਾਜ਼ਰ ਹੋਏ ਆ। ਜਿਹੜਾ ਆਪਣਾ ਪਹਿਲਾ ਵਾਲਾ ਸਟੱਫ ਪਸ਼ਮੀਨੇ ਦਾ ਆਇਆ ਸੀ, ਬਹੁਤ ਹੀ ਵਧੀਆ ਜਿਹੜਾ ਰਿਸਪੌਂਸ ਤੁਹਾਡਾ ਮਿਲਿਆ ਤੇ ਸਾਡੇ ਕੋਲੇ ਜਿਹੜੇ suit ਨੇ ਸਾਰੇ ਸੋਲਡ ਆਊਟ ਹੋ ਗਏ ਨੇ। ਅੱਜ ਆਪਣੇ ਕੋਲੇ ਨਵੇਂ ਰੰਗ ਆਏ ਨੇ, ਦਸ ਬਾਰਾਂ ਰੰਗ ਆਪਾਂ ਸਾਰੇ ਤੁਹਾਨੂੰ ਦਿਖਾਉਂਦੇ ਆ। ਬਹੁਤ ਸੋਹਣੇ ਕਲਰ ਆਏ ਨੇ ਤੇ ਆਪਾਂ ਪੰਜ ਮੀਟਰ ਦੀ ਕੱਟ ਦੇ ਵਿੱਚ ਦੇਵਾਂਗੇ suit, ਦੇਵਾਂਗੇ ਪਸ਼ਮੀਨੇ ਦਾ ਇੱਕ ਹਜ਼ਾਰ ਪੰਜਾਹ ਦਾ। ਆਲ ਇੰਡੀਆ ਸ਼ਿਪਿੰਗ ਦੇਵਾਂਗੇ ਫ੍ਰੀ ਤੁਹਾਨੂੰ, ਆਲ ਇੰਡੀਆ ਸ਼ਿਪ ਫ੍ਰੀ ਹੋਊਗੀ। ਤੁਸੀਂ ਕਲਰ ਚੈੱਕ ਕਰੀ ਜਾਇਓ। ਕਾਫੀ ਸ਼ੇਡ ਦੇ ਵਿੱਚ ਆ ਗਿਆ, ਔਰੇਂਜ ਕਲਰ ਆ ਗਿਆ ਤੇ ਪੈਰਟ ਟੋਨ ਆ ਗਿਆ ਤੇ ਕਲਰ ਸਾਡੇ ਕੋਲੇ ਸਾਰੇ ਅੱਜ ਬਹੁਤ ਸੋਹਣੇ ਆਏ ਆ। ਗੋਲਡ ਕਲਰ ਆ ਗਿਆ ਤੇ ਆਹ ਲਓ ਜੀ, ਸਾਰੇ ਕਲਰ ਤੁਸੀਂ ਚੈੱਕ ਕਰੀ ਜਾਇਓ। ਸਾਡੇ ਕੋਲੇ ਕਲਰ ਬਹੁਤ ਹੀ ਸੋਹਣੇ ਆਏ ਨੇ ਸਿਲਕ ਪਸ਼ਮੀਨੇ ਦੇ ਵਿੱਚ ਤੇ ਬਹੁਤ ਪਿਆਰੇ ਪਿਆਰੇ ਨੇ। ਇਹਨਾਂ ਦੇ ਤੁਸੀਂ suit ਤੇ ਵਰਕ ਵੀ ਕਰਾ ਸਕਦੇ ਹੋ, suit ਤੁਸੀਂ ਲੈਸ ਵਗੈਰਾ ਲਾ ਕੇ ਵੀ ਪਾ ਸਕਦੇ ਹੋ ਤੇ ਇਹ ਜਿਹੜੇ ਕੁੜਤੇ ਪਜਾਮੇ ਆ, ਤੁਸੀਂ ਜਾਗੋ ਵਾਸਤੇ ਵੀ ਸਟਿਚ ਕਰ ਸਕਦੇ ਹੋ। ਪੰਜ ਮੀਟਰ ਦੇ ਆਲ ਓਵਰ ਦੇ ਸਟੱਫ ਰਹਿਣ ਵਾਲੇ ਆ। ਤੁਸੀਂ ਕਲਰ ਚੈੱਕ ਕਰ ਲਿਓ, ਬਹੁਤ ਹੀ ਸੋਹਣੇ ਸੋਹਣੇ ਕਲਰ ਆਏ ਆ ਸਾਡੇ ਕੋਲੇ। ਆਹ ਲਓ ਜੀ, ਇਹ ਸਾਡੇ ਕੋਲੇ ਨਿਊ ਰੰਗ ਐਡ ਹੋਏ ਨੇਗੇ ਤੇ ਸਾਰੇ ਕਲਰ ਬਹੁਤ ਸੋਹਣੇ। ਸਕਰੀਨਸ਼ਾਟ ਲੈ ਕੇ ਇਸੇ ਨੰਬਰ ਤੇ ਤੁਸੀਂ WhatsApp ਚੱਲਦਾ ਸਾਡੇ ਤੇ ਤੁਸੀਂ suit ਬੁੱਕ ਕਰ ਸਕਦੇ ਹੋ। ਸਾਰੇ ਕਲਰ ਬਹੁਤ ਹੀ ਵਧੀਆ ਨੇ, ਤੁਸੀਂ ਇਹਦੀ ਫੀਲਿੰਗ ਲਾਓਗੇ, ਬਹੁਤ ਹੀ ਸੋਹਣਾ ਸੌਫਟ ਵਾਲਾ ਕੱਪੜਾ ਹੈ ਤੇ ਇਹ ਵਾਲਾ ਕੱਪੜਾ ਜਿਹੜਾ ਹੈਗਾ ਟੂ ਟੋਨ ਵਾਲਾ ਕੱਪੜਾ ਹੁੰਦਾ ਹੈਗਾ, ਬਹੁਤ ਹੀ ਸੋਹਣਾ। ਇਹਦੇ ਥੱਲੇ ਡਿਜ਼ਾਈਨ ਹੋਰ ਹੁੰਦਾ ਕਲਰ ਤੇ ਉੱਪਰ ਹੋਰ ਹੁੰਦਾ। ਤੁਸੀਂ ਇਹਨੂੰ ਦੋਨੇ ਸਾਈਡਾਂ ਤੋਂ suit ਨੂੰ ਸਟਿਚ ਕਰ ਸਕਦੇ ਹੋ। ਹਰ ਇੱਕ suit ਦੇ ਤੁਹਾਨੂੰ ਇਸੇ ਤਰ੍ਹਾਂ ਹੀ ਮਿਲੂਗਾ। ਆਹ ਲਓ ਜੀ, ਇਹ ਸਾਰਾ ਕੱਪੜਾ ਟੂ ਟੋਨ ਵਾਲਾ ਹੁੰਦਾ ਹੈਗਾ ਤੇ ਕਲਰ ਤੁਸੀਂ ਚੈੱਕ ਕਰੀ ਜਾਇਓ, ਸਾਰੇ ਕਲਰ ਬਹੁਤ ਹੀ ਸੋਹਣੇ ਨੇ। ਮਹਿੰਦੀ ਟੋਨ ਦੇ ਵਿੱਚ, ਕਾਫੀ ਸ਼ੇਡ ਦੇ ਵਿੱਚ, ਹਰ ਇੱਕ ਕਲਰ ਤੁਹਾਨੂੰ ਅਲੱਗ-ਅਲੱਗ ਜਿਹੜਾ ਹੈਗਾ ਮਿਲੂਗਾ। ਤੇ ਆਹ ਲਓ ਜੀ, ਲਾਸਟ ਵਾਲਾ ਕਲਰ ਆਪਾਂ ਤੁਸੀਂ ਚੈੱਕ ਕਰ ਸਕਦੇ ਹੋ ਤੇ ਬਹੁਤ ਹੀ ਸੋਹਣਾ ਇਹਦਾ ਸਟੱਫ ਹੈ ਤੇ ਹੈਵੀ ਕੁਆਲਿਟੀ ਦਾ। ਇੱਕ ਹਜ਼ਾਰ ਪੰਜਾਹ ਰੁਪਈਆਂ ਦੇ ਵਿੱਚ ਆਪਾਂ ਤੁਹਾਨੂੰ suit ਦੇਵਾਂਗੇ ਤੇ ਸ਼ਿਪ ਫ੍ਰੀ ਆਲ ਇੰਡੀਆ ਦੇ ਵਿੱਚ। ਤੁਸੀਂ ਸਾਡੇ ਕੋਲੋਂ suit ਬਾਏ ਕਰ ਸਕਦੇ ਹੋ, ਕੁੜਤੇ ਪਜਾਮੇ ਬਾਏ ਕਰ ਸਕਦੇ ਹੋ। ਤੇ ਜੇ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸੋਹਣਾ ਜਿਹਾ ਕਮੈਂਟ ਕਰਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।